ਸਤਿ ਸ਼੍ਰੀ ਅਕਾਲ ਦੋਸਤੋ। ਕੈਨੇਡਾ ਬੱਚੇ ਭੇਜੀਏ ਨਾ ਭੇਜੀਏ, ਬੜੇ ਤਰੀਕੇ ਦੇ ਜਿਹੜੇ ਸਵਾਲ ਆ, ਸਪੈਸ਼ਲੀ ਉਹ ਵੀ ਬੱਚੇ ਜਿਹੜੇ ਇੱਥੇ ਆਏ ਹੋਏ ਆ। ਬਹੁਤ ਸਾਰੇ ਬੱਚਿਆਂ ਨੂੰ ਕਈ ਵਾਰੀ ਪੇਰੈਂਟਸ ਨੂੰ ਖਾਸ ਤੌਰ 'ਤੇ ਮੈਂ ਤਾਂ ਕਹੂੰਗਾ ਬੈਕ ਇੰਡੀਆ ਜਿਹੜੀ ਕਿ ਇਹ ਚੀਜ਼ਾਂ ਲੱਗਦੀਆਂ ਕਿ ਗਲਤੀ ਹੋ ਗਈ ਬੱਚੇ ਨੂੰ ਭੇਜ ਕੇ, ਆਪਾਂ ਹੁਣ ਨਾ work ਪਰਮਿਟ ਮਿਲਣਾ ਨਾ ਪੀਆਰਸ ਮਿਲਣੀਆਂ। ਸੋ ਨਵੇਂ ਬੱਚਿਆਂ ਨੇ ਆਉਣਾ ਨਹੀਂ ਆਉਣਾ ਉਹ ਤਾਂ ਫੈਸਲਾ ਬੇਟਾ ਤੁਸੀਂ ਜਦੋਂ ਨਵੇਂ ਬੱਚਿਆਂ ਨੂੰ ਕਹਿੰਦੇ ਨਾ ਕਾਮਯਾਬ ਹੋਏ ਦੇਖਿਆ ਤਾਂ ਤੁਸੀਂ ਤਾਂ ਲਾਓਗੇ, ਕਿਉਂਕਿ ਇੱਥੇ ਕੈਨੇਡਾ ਇਹਦਾ ਇੱਕੋ ਹੀ ਮਕਸਦ ਸੀਗਾ, ਜਿੰਨੇ ਵੀ ਬੱਚੇ ਜਿਹੜੇ ਕਿ ਇੱਥੇ ਆਏ ਹੋਏ ਆ, ਹਰ ਬੱਚੇ ਤੋਂ ਇਮਾਨਦਾਰੀ ਨਾਲ ਅਸੀਂ ਪੁੱਛਿਆ, ਹਰ ਬੱਚੇ ਤੋਂ ਪੁੱਛਿਆ ਕਿ ਹਾਂ ਕਿ ਪਛਤਾਵਾ ਤਾਂ ਨਹੀਂ ਹੋ ਰਿਹਾ, ਕਿੱਦਾਂ ਦਾ ਲੱਗ ਰਿਹਾ। ਹਰ ਤਰ੍ਹਾਂ ਦੇ ਬੱਚੇ ਨੂੰ ਮਿਲੇ ਜਿਹੜੇ ਆਪਣੀ ਪੜ੍ਹਾਈ ਹਜੇ ਕਰ ਰਹੇ ਆ, ਇੱਕ ਇੱਕ ਸਮੈਸਟਰ ਆ ਜਾਂ ਪੜ੍ਹਾਈ ਕੰਪਲੀਟ ਕਰ ਗਏ ਆ, work ਪਰਮਿਟ ਵਾਲੇ ਪਾਸੇ ਆ, ਪੀਆਰ ਲੈਣ ਵਾਲੇ ਪਾਸੇ ਆ। ਸੋ ਹਰ ਬੱਚੇ ਨੂੰ ਮਿਲਿਆ ਤੇ ਹਰ ਬੱਚੇ ਨੇ ਤਕਰੀਬਨ ਪੋਜ਼ਿਟਿਵ ਫੀਡਬੈਕ ਦੇਖਿਆ। ਪੋਜ਼ਿਟਿਵ ਫੀਡਬੈਕ ਤਾਂ ਇੱਕ ਤਾਂ ਇਹ ਸੀਗਾ ਕਿ ਹਾਂ ਬੱਚਾ ਆਪਣਾ ਆਪ ਬੱਚੇ ਨੂੰ ਸਾਂਭਣਾ ਆ ਜਾਂਦਾ, ਬੱਚੇ ਨੂੰ ਫਾਈਨੈਂਸ਼ੀਅਲ ਮੈਨੇਜਮੈਂਟ ਆ ਜਾਂਦੀ ਹੈ ਕਰਨੀ, ਜੋ ਕਿ ਬੜਾ ਇੱਕ ਜ਼ਿੰਦਗੀ ਦਾ ਤਕੜਾ ਗਹਿਣਾ ਹੈਗਾ ਜੋ ਕਿ ਬੱਚਾ ਇੱਥੇ ਸਿੱਖਦਾ ਹੈਗਾ। ਬਟ ਅੱਜ ਮੈਂ ਉਹ ਬੱਚਿਆਂ ਦੀ ਗੱਲ ਕਰਨੀ ਆ ਜਿਹੜੇ ਪਿਛਲੇ 2-3 ਸਾਲ ਪਹਿਲਾਂ ਇੱਥੇ ਆਏ ਸੀਗੇ, 4 ਸਾਲ ਪਹਿਲਾਂ ਆਏ ਸੀ, work ਪਰਮਿਟਸ ਤੇ ਲੈ ਲਏ, ਬਟ ਹੁਣ ਐਕਸਪ੍ਰੈਸ ਐਂਟਰੀ ਦੇ ਜਿੱਦਾਂ ਪੀਆਰ ਦੇ ਪੁਆਇੰਟਸ ਆ 500 ਪਲੱਸ ਦੇ ਉੱਪਰ ਜਾ ਰਹੇ, 510 ਦਾ ਜਿਹੜਾ ਲਾਸਟ ਡਰਾਅ ਨਿਕਲਿਆ ਤੇ ਉਹਨੂੰ ਲੱਗ ਰਿਹਾ ਕਿਤੇ ਨਾ ਕਿਤੇ ਪ੍ਰੈਕਟੀਕਲੀ ਨਾਟ ਪੋਸੀਬਲ, ਖਾਸ ਤੌਰ ਤੇ ਜਿਹੜੇ ਪਲੱਸ 2 ਵਾਲੇ ਬੱਚੇ ਜਿਹੜੇ ਹੈਗੇ ਆ ਉਹਨਾਂ ਵਾਸਤੇ ਉਹਨੂੰ ਲੱਗ ਰਿਹਾ ਕਿ ਪੋਸੀਬਿਲਿਟੀਜ਼ ਨਹੀਂ ਹੈਗੀਆਂ। ਸੋ ਕੈਨੇਡਾ ਦੀ ਹਰ ਪ੍ਰੋਵਿੰਸ ਜਿਹੜੇ ਕੀ ਆ ਮੈਂ ਤਾਂ ਐਕਸਪਲੋਰ ਕੀਤੀ ਤੇ ਮੈਂ ਬੱਚਿਆਂ ਨੂੰ ਵੀ ਕਹੂੰਗਾ ਤਕਰੀਬਨ 2 ਕੁ ਘੰਟੇ ਲੱਗਦੇ ਆ। ਵਿਨੀਪੈਗ ਇੱਕ ਸੈਂਟਰ ਹੈਗਾ ਜਿੱਥੇ ਤੁਸੀਂ ਪੂਰੇ ਪਾਸੇ ਜਾ ਸਕਦੇ ਹੋ, ਓਂਟਾਰੀਓ ਤੋਂ ਇੱਧਰ ਆ ਸਕਦੇ ਆ, BC ਤੋਂ ਵੀ ਇੱਧਰ ਆ ਸਕਦੇ ਆ। ਸੋ ਐਕਸਪਲੋਰ ਕਰੋ, then decide ਕਰੋ। ਜਿੰਨਾ ਕਿ ਮੈਂ ਦੇਖਿਆ, ਕਿਉਂਕਿ ਜਿੱਦਾਂ ਨੇ ਕਿ ਨਾ ਇੱਕ ਆਪਣੇ ਮਿੱਥ ਬਣੀ ਹੁੰਦੀ ਕਿ ਯਾਰ ਇਹ ਬੰਦਾ ਇਦਾਂ ਦਾ, ਇਹ ਜਿਹੜਾ ਕਿ ਮੈਂ ਇਹ ਪ੍ਰੋਵਿੰਸ ਦੀ ਗੱਲ ਕਰਾਂ, ਇਹ ਪ੍ਰੋਵਿੰਸ ਇਦਾਂ ਦੀ ਬਹੁਤ ਠੰਡੀ, ਕੰਮ ਨਹੀਂ ਹੈਗਾ। ਸੋ ਮੈਂ ਦੇਖਿਆ ਕਿ ਅਫੋਰਡੇਬਿਲਟੀ ਦੀ ਜਿਹੜੀ ਮੈਂ ਗੱਲ ਕਰਾਂ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਇੱਥੇ ਵਿਨੀਪੈਗ ਦੀ ਜਿਹੜੀ ਕੀ ਆ ਵਿੱਚ ਹੈਗਾ ਵਾ, ਮੈਨੀਟੋਬਾ ਦੇ ਵਿੱਚ ਹੈਗਾ ਵਾ। ਸੋ ਬੱਚਿਆਂ ਕੋਲ ਬੜੀ ਓਪਰਚੁਨਿਟੀਜ਼ ਆ। ਖਾਸ ਤੌਰ ਤੇ ਮੈਂ ਉਹ ਵੀ ਬੱਚੇ ਮਿਲਿਆ ਜਿਨ੍ਹਾਂ ਦੇ work ਪਰਮਿਟਸ ਨਾ ਥੋੜ੍ਹੀ ਦੇਰ 'ਚ ਐਕਸਪਾਇਰ ਹੋ ਜਾਣੇ ਆ, ਜਾਂ ਉਹਨਾਂ ਨੂੰ ਲੱਗ ਰਿਹਾ ਕਿ ਉਹਨਾਂ ਦਾ ਸਾਲ 2 ਸਾਲ ਦਾ work ਪਰਮਿਟ ਰਹਿ ਗਿਆ, ਔਖੇ ਹੋਣਗੇ। ਤੇ ਉਹਨਾਂ ਬੱਚਿਆਂ ਨੂੰ ਮੈਂ ਕਹੂੰਗਾ LMIA ਲੈਣ ਦੀ ਸੋਚ ਰਹੇ, ਕਿਉਂਕਿ ਹੋਰ ਆਪਸ਼ਨ ਨਹੀਂ ਹੈਗੀ, ਵੀਜ਼ੇ ਐਕਸਟੈਂਡ ਕਰਾਉਣੇ ਆ ਨਾ ਕਿੱਦਾਂ ਹੋਣਗੇ। ਸੋ ਉਹਨਾਂ ਬੱਚਿਆਂ ਨੂੰ ਮੈਂ ਕਹੂੰਗਾ ਉਧਰ ਪ੍ਰੋਵਿੰਸ ਛੱਡ ਕੇ ਜ਼ਰੂਰ ਇੱਧਰ ਆਓ। ਤੇ ਵੀਜ਼ਾਸ ਦੀ ਕੈਟਾਗਰੀ ਇਕੱਲੀ ਇੱਕ ਨਹੀਂ ਹੈਗੀ, ਬਹੁਤ ਵੀਜ਼ਾਸ ਦੀਆਂ ਕੈਟਾਗਰੀਜ਼ ਹੈਗੀਆਂ, ਐਂਟਰਪ੍ਰੈਨਿਓਰ ਕੈਟਾਗਰੀਜ਼ ਵੀ ਹੈਗੀਆਂ। ਮੇਰਾ ਜੇ ਤੁਸੀਂ ਪੁਰਾਣੀਆਂ ਵੀਡੀਓਜ਼ ਕੱਢ ਕੇ ਦੇਖੋ ਨਾ, 4-5 ਸਾਲ ਪੁਰਾਣੀਆਂ ਵੀ, ਮੇਰਾ ਸ਼ੁਰੂ ਤੋਂ ਹੀ ਮੰਨਣਾ ਵਾ ਪੈਸਾ ਆਪਣੇ ਆਪ ਤੇ ਲਾਓ, ਨਾ ਕਿ ਕਿਸੇ ਬਗਾਨੇ ਦੀ ਜੇਬ ਦੇ ਵਿੱਚ ਪਾਓ। ਸੋ ਪੈਸਾ ਇਹ ਵੀ ਜਿਹੜੀ ਹੁਣ ਗੱਲ ਇੱਥੇ ਸੈੱਟ ਆਉਂਦੀ ਆ, ਤੁਸੀਂ ਇੱਥੇ ਆ ਕੇ ਐਂਟਰਪ੍ਰੈਨਿਓਰ ਕੈਟਾਗਰੀਜ਼ ਆ, ਜਿਹੜੇ ਕਿ ਸੀ work ਪਰਮਿਟ ਆਪਾਂ ਕਹਿ ਦਿੰਦੇ ਆ। ਸੋ ਕਾਫੀ ਤਰ੍ਹਾਂ ਦੀਆਂ work ਪਰਮਿਟਸ ਹੋਰ ਵੀ ਆਪਸ਼ਨਸ ਹੈਗੀਆਂ ਜੇ ਤੁਸੀਂ ਆਪਣਾ ਬਿਜ਼ਨਸ। ਹਾਂ, ਇੱਕ ਚੀਜ਼ ਹੈਗੀ ਆ, ਰੀਜਨਲ ਏਰੀਆਜ਼ ਦੇ ਵਿੱਚ ਜਾਣ ਦੇ ਤੁਸੀਂ ਤਿਆਰ ਚਾਹੀਦੇ ਆ। ਸੋ ਮੈਂ ਅੱਜ ਉਹ ਵੀ ਬੱਚਿਆਂ ਨੂੰ ਮੈਂ ਇੱਥੇ ਮਿਲਿਆ ਜਿਹੜੇ ਬੱਚਿਆਂ ਨੇ, ਈਵਨ ਕਿ BC province ਦੀ ਵੀ ਗੱਲ ਕਰਾਂ, ਉੱਥੇ ਵੀ ਮਿਲਿਆ, ਇੱਧਰ ਵੀ ਮੈਨੀਟੋਬਾ ਵੀ ਮਿਲਿਆ, ਜਿਨ੍ਹਾਂ ਨੇ ਆਪਣੇ ਕੀ ਜਿਹੜੇ ਕੀ ਆ ਬਿਜ਼ਨਸ ਖੋਲ੍ਹੇ ਆ, ਆਪਣੇ ਬਿਜ਼ਨਸ ਖੋਲ੍ਹੇ ਆ, ਬਾਏ ਕੀਤੇ, ਮੈਂ ਤਾਂ ਕਹੂੰਗਾ ਰੈਦਰ ਦੈਨ ਕਿ ਕਿਸੇ ਨੂੰ LMIA ਦੇ ਪੈਸੇ ਦੇਣ ਨੂੰ, ਆਪਣੇ ਬਿਜ਼ਨਸ ਖੋਲ੍ਹੇ ਆ। ਤੇ ਈਵਨ ਕਿ ਮੈਂ ਇਹ ਵੀ ਬੱਚੇ ਨੂੰ ਮਿਲਿਆ, ਸਾਲ ਬਾਅਦ ਉਹਨੇ ਆਪਣੇ ਬਿਜ਼ਨਸ ਆਪਣੇ ਆਪ ਨੂੰ LMIA ਦੇ ਕੇ ਵੀ ਪੱਕਾ ਕਰਾਇਆ ਯਾਰ। ਸੋ ਕਿੰਨੀ ਵਧੀਆ ਗੱਲ ਆ, ਨਾਲ ਦੀ ਨਾਲ ਪੈਸੇ ਵੀ ਜਿਹੜੇ ਕਿ ਕਮਾ ਰਹੇ ਆ। ਤੋ ਖਾਸ ਤੌਰ ਤੇ ਪੇ ਰੋਲ ਤੇ ਜ਼ਰੂਰ ਬਚ ਜਾਓ, ਕਿਉਂਕਿ ਨਾ ਪੇ ਰੋਲ ਵਾਲਾ ਜਿਹੜਾ ਇੱਥੇ ਕੰਮ ਆ ਨਾ, ਬੜਾ ਕੁਛ ਨਹੀਂ ਬਚਦਾ ਪੇ ਰੋਲ ਤੇ ਤਾਂ ਨਾ। ਮੈਂ ਤਾਂ ਕਹੂੰਗਾ ਜਿਹੜੀ LMIA ਬੜੀ ਸਸਤੀਆਂ ਮਿਲ ਜਾਂਦੀਆਂ, 10,000, 20,000 ਡਾਲਰ 'ਚ ਵੀ ਮਿਲਦੀਆਂ, ਪਰ LMIA ਸੋ ਇਸ ਵੇਲੇ ਪਤਾ ਨਹੀਂ ਪੁਆਇੰਟ ਕਦੋਂ ਡਿੱਗਣੇ ਆ, PR ਕਦੋਂ ਆਉਣੀ ਆ, ਪਰ ਹਾਂ ਜੇਬਾਂ ਖਾਲੀ ਹੋ ਜਾਣੀਆਂ, ਪੈਲੀਆਂ ਪਿੱਛੇ ਵਿਕ ਜਾਣੀਆਂ। ਸੋ rather than buy a business here, ਹਾਂ ਬਿਲਕੁਲ ਤੁਸੀਂ ਕਰ ਸਕਦੇ ਆ LMIA ਤੋਂ ਵੀ ਘੱਟ ਰੇਟ ਤੇ। ਮੈਂ ਇੱਥੇ ਇੱਕ ਸਟੂਡੈਂਟ ਨੂੰ ਮਿਲਿਆ ਜਿਹਨੇ ਆ ਪਿਛਲੇ ਸਮੇਂ ਦੇ ਵਿੱਚ $27,000 ਇਨਵੈਸਟ ਕਰਕੇ ਆਪਣਾ ਰੀਜਨਲ ਏਰੀਏ ਦੇ ਵਿੱਚ ਛੋਟਾ ਜਿਹਾ ਬਿਜ਼ਨਸ ਖੋਲ੍ਹਿਆ। ਇੱਕ ਛੋਟੀ ਭੈਣ ਨੂੰ ਮਿਲਿਆ ਸੀ ਕਿ ਡਰਾਈ ਕਲੀਨਿੰਗ ਦਾ ਬਿਜ਼ਨਸ ਖੋਲ੍ਹਿਆ and she is earning a very handsome amount of money, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੇ PR ਲਈ ਵੀ ਐਲੀਜੀਬਲ ਹੋ ਜਾਣਾ। ਸੋ ਬਹੁਤ ਸਾਰੀਆਂ ਜਿਹੜੀਆਂ ਆਪਸ਼ਨਸ ਹਜੇ ਵੀ ਹੈਗੀਆਂ। ਸੋ ਔਨਸ਼ੋਰ ਵਾਲੇ ਬੱਚੇ, ਕੈਨੇਡਾ ਵਾਲੇ ਬੱਚੇ ਜਰੂਰ ਇੱਕ ਵਾਰੀ ਕੰਟੈਕਟ ਕਰੋ। ਕੰਟੈਕਟ ਇੰਸਟਾਗ੍ਰਾਮ ਤੇ ਬੇਟਾ ਮੈਂ ਤਾਂ ਕਹੂੰਗਾ, ਹਾਂ ਬਾਕੀ ਤੁਸੀਂ ਆ WhatsApp ਤੇ ਸਾਡੇ ਇੰਡੀਆ ਵਾਲੇ ਤੇ ਵੀ ਭੇਜ ਸਕਦੇ ਪ੍ਰੋਫਾਈਲ, ਪਰ ਫਿਰ ਵੀ ਬੱਚਿਆਂ ਨੂੰ ਕਹੂੰਗਾ ਇੰਸਟਾਗ੍ਰਾਮ ਤੇ ਤੁਸੀਂ ਸਾਡੇ ਨਾਲ ਜਰੂਰ ਕੰਟੈਕਟ ਕਰੋ। ਸੋ ਔਨਸ਼ੋਰ ਵਾਲੇ ਸਟੂਡੈਂਟ ਸਪੈਸ਼ਲੀ ਜਿਹੜੇ ਬੱਚੇ ਬੜੇ ਵੱਡੇ ਸੁਪਨੇ ਉਮੀਦਾਂ ਲੈ ਕੇ ਆਏ ਸੀਗੇ, ਟੋਰਾਂਟੋ, ਬਰੈਂਪਟਨ, BC, Vancouver ਦੇ ਵਿੱਚ ਸਟਕ ਫੀਲ ਕਰ ਰਹੇ ਆ। ਕਈ ਤਾਂ ਨੋਵਾ ਸਕੋਸ਼ੀਆ ਵੀ ਮੂਵ ਹੋ ਗਏ ਜਾਂ ਕਈ ਵਿਨੀਪੈਗ ਵੀ ਮੂਵ ਹੋਏ ਹੋਣੇ ਆ, ਬਟ ਕਈ ਤਾਂ ਸਹੀ ਸਲਾਹ ਤੋਂ ਬਿਨਾ ਸਿਰੇ ਨਹੀਂ ਲੱਗ ਹੋਣਾ। ਤੇ ਸਹੀ ਸਲਾਹ ਵਾਸਤੇ ਬਿਲਕੁਲ ਮੈਂ ਤੁਹਾਨੂੰ ਕਹਿੰਦਾ ਆਪਣੇ ਵੱਲੋਂ ਇਮਾਨਦਾਰੀ ਨਾਲ ਤੁਹਾਨੂੰ ਪੂਰੀ ਸਲਾਹ ਦੇਵਾਂਗੇ। ਪ੍ਰੋਫਾਈਲ ਟੂ ਪ੍ਰੋਫਾਈਲ ਤੁਹਾਡੇ ਮੈਟਰ ਕਰੇਗਾ। ਹੋ ਸਕਦਾ ਤੁਸੀਂ ਆਪਣੇ ਲੱਖਾਂ ਰੁਪਇਆ ਬਚਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸਾਰੇ ਸੁਪਨੇ ਪੂਰੇ ਕਰੋ, ਉਹ ਵੀ ਲੱਖਾਂ ਰੁਪਇਆ ਜਿਹੜਾ ਕੀ ਆ ਕਮਾ ਕੇ। ਸਿੱਧੀ ਗੱਲ ਕਹਾਂ, ਆਪਣੇ ਤੇ ਪੈਸਾ ਖਰਚੋ। ਸੋ ਪੈਸੇ ਦੇ ਕੇ ਜੇ ਪੱਕਾ ਹੁੰਦਾ ਸਾਰਾ ਪੰਜਾਬ ਹੋ ਜਾਂਦਾ। ਸੋ ਸਹੀ ਸਲਾਹ ਨਾਲ ਹੀ ਪੱਕਾ ਹੋਇਆ ਜਾਏਗਾ। ਸੋ pinnacle ਦੇ ਨਾਲ ਜਰੂਰ ਜੁੜੇ ਰਹੋ। ਸੋ ਇੱਕ ਜਿਹੜਾ ਮਕਸਦ ਸੀਗਾ ਕੈਨੇਡਾ ਵਿੱਚ ਇੱਥੇ ਵਿਜ਼ਿਟ ਕਰਨ ਦਾ, ਸੋ ਉਹਦਾ ਇੱਕੋ ਹੀ ਮਕਸਦ ਸੀਗਾ ਕਿ ਬੱਚਿਆਂ ਵਾਸਤੇ ਆਪਸ਼ਨਸ ਕੱਢੀਆਂ ਜਾਣ। ਸੋ ਕਾਫੀ ਆਪਸ਼ਨਸ ਆਈਆਂ। ਸੋ ਆਪਣੀ ਪ੍ਰੋਫਾਈਲ ਸ਼ੇਅਰ ਕਰੋ, ਔਨਸ਼ੋਰ ਵਾਸਤੇ ਵੀ ਬੱਚੇ ਜਿਹੜੇ ਕਿ ਸਾਡੇ ਨਾਲ ਕਨੈਕਟ ਕਰ ਸਕਦੇ ਨੇ। ਸਤਿ ਸ਼੍ਰੀ ਅਕਾਲ।